ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਡੇ ਨਾਲ ਨੇ। ਬਾਦਲ ਸਾਹਿਬ, ਅੱਜ ਤੁਸੀਂ ਵੱਡੇ ਐਲੀਗੇਸ਼ਨ ਲਾਏ ਆ, ਕੀ ਐਲੀਗੇਸ਼ਨ ਆ ਤੁਹਾਡਾ speaker?
ਐਲੀਗੇਸ਼ਨ ਕੋਈ ਨਹੀਂ ਆ, ਫੈਕਟ ਹੈ। speaker ਨੂੰ ਅਸੀਂ speaker ਮੰਨਣਾ ਬੰਦ ਕਰਤਾ। ਆ Rana KP Gunda ਹੈ, ਜਿਹੜਾ ਉੱਥੇ ਕੁਰਸੀ ਤੇ ਧੱਕੇ ਨਾਲ ਬਹਿ ਗਿਆ ਹੁਣ ਤੇ ਆਪਣੀ ਬਾਉਂਸਰਸ ਰਾਹੀਂ ਇਲੈਕਟਿਡ ਰਿਪਰੈਜ਼ੈਂਟੇਟਿਵ ਜੇ ਐਮਐਲਏ ਆ, ਉਹਨਾਂ ਦੀ ਬੇਇੱਜ਼ਤੀ ਕਰਨ ਲੱਗ ਗਿਆ। ਗੁਰਸਿੱਖ ਐਮਐਲਏ ਦੀ ਬੇਅਦਬੀ, ਸਿੱਖਾਂ ਦੀ ਬੇਅਦਬੀ ਕੀਤੀ, ਪੱਗ ਲਾਹੀ ਉਹਨਾਂ ਦੀ। ਜਿਹੜੇ ਐਸਸੀ ਮੈਂਬਰ ਲੜਕੀਆਂ, ਲੇਡੀਜ਼, ਉਹਨਾਂ ਚੁੰਨੀਆਂ ਲਾਹ ਕੇ ਮੋਲੈਸਟ ਕਰਾਇਆ ਇਸ ਗੁੰਡੇ ਨੇ ਤੇ ਧੱਕੇ ਮਾਰ ਕੇ, ਠੁੱਡੇ ਮਾਰ ਕੇ ਇਲੈਕਟਿਡ ਰਿਪਰੈਜ਼ੈਂਟੇਟਿਵ ਨੂੰ ਕੁੱਟਿਆ। ਇਹ ਤੋਂ ਵੱਡਾ ਗੁੰਡਾ ਕੋਈ ਨਹੀਂ ਹੋ ਸਕਦਾ ਕੇਪੀ ਦੇ।
speaker ਤਾਂ ਬੜੇ ਦੇਖੇ ਨੇ ਤੁਸੀਂ ਵਿਧਾਨ ਸਭਾ 'ਚ ਸੁਖਬੀਰ ਜੀ, ਕਿਉਂ ਆਏ ਆਗਾ ਕਿ ਇਸ ਵਾਰ ਇੰਨਾ ਜ਼ਿਆਦਾ ਹੰਗਾਮਾ ਕਿਉਂ ਹੋ ਰਿਹਾ?
ਆ ਸਭ ਤੋਂ ਘਟੀਆ ਬੰਦਾ ਹੈ Rana KP, ਬਦਮਾਸ਼ ਹੈ, ਗੁੰਡਾ। ਆਪਣੇ ਆਪਣਾ ਸਭ ਦਾ ਕਿ ਕਿੰਨਾ ਵੱਡਾ ਗੁੰਡਾ ਹੈ। ਆ ਗੁੰਡਾਗਰਦੀ ਜਾਰੀ ਦੇ ਪੰਜਾਬ ਹੈ ਆ, ਕੋਈ ਹੋਰ ਗੱਲ ਨਹੀਂ ਹੈ।
ਸੁਖਬੀਰ ਜੀ, ਇੱਕ ਮਿਨੋਰਿਟੀ ਦਾ ਤੁਸੀਂ ਮਸਲਾ ਉਠਾਇਆ ਕਿ ਸਿੱਖ ਦੇ ਨਾਲ ਹੀ ਹੋਇਆਗਾ, ਕਿ ਸਿੱਖ ਜਿਹੜਾ ਐਮਐਲਏ ਦੇ ਨਾਲ ਹੋਇਆ।
ਤੁਸੀਂ ਦੱਸ, ਸਿੱਖ ਵਾਸਤੇ ਪੱਗ, ਦਸਤਾਰ ਸਾਰਾ ਕੁਝ ਹੈ, ਸਾਰੀ ਇੱਜ਼ਤ ਸ- ਸਿੱਖ ਦੀ ਦਸਤਾਰ। ਜੇ ਤੁਸੀਂ ਆਪਣੇ ਗੁੰਡਿਆਂ ਰਾਹੀਂ ਆਪਣੇ ਗੁਰਸਿੱਖ ਮੈਂਬਰ ਇਲੈਕਟਿਡ ਰਿਪਰੈਜ਼ੈਂਟੇਟਿਵ ਪੱਗਾਂ ਲਾਹੋਗੇ ਤਾਂ ਬਾਹਰ ਆਮ ਸਿੱਖ ਦਾ ਕੀ ਹੋਊਗਾ?
ਕਮਿਸ਼ਨ ਕੋਲੇ ਵੀ ਜਾ ਰਹੇ ਹੋ ਤੁਸੀਂ, ਕਿਹਾ ਮਿਨੋਰਿਟੀ ਕਮਿਸ਼ਨ ਤੇ ਐਸਸੀ ਕਮਿਸ਼ਨ ਕੋਲੇ, ਅਕਾਲ ਤਖਤ ਸਾਹਿਬ ਕੋਲੇ ਵੀ ਇਹ ਮਾਮਲਾ ਉਠਾਉਣ ਜਾ ਰਹੇ ਹੋ?
ਅਸੀਂ ਹਰ ਜਗ੍ਹਾ, ਹਰ ਜਗ੍ਹਾ, ਹਰ ਜਗ੍ਹਾ। We will see.
ਤਾਂ ਇਹ ਸਨ ਸੁਖਬੀਰ ਬਾਦਲ, ਜਿਨ੍ਹਾਂ ਦਾ ਕਹਿਣਾ ਕਿ ਉਹ ਇਸ ਮਸਲੇ ਨੂੰ ਮਿਨੋਰਿਟੀ ਕਮਿਸ਼ਨ ਕੋਲੇ ਵੀ ਉਠਾਉਣਗੇ, ਐਸਸੀ ਕਮਿਸ਼ਨ ਕੋਲੇ ਵੀ ਉਠਾਉਣਗੇ ਔਰ ਉਹਨਾਂ ਦਾ ਨਾਲ ਹੀ ਕਹਿਣਾ ਕਿ ਉਹ ਇਸ ਮਸਲੇ ਦੇ ਉੱਤੇ ਲੜਾਈ ਲੜਨਗੇ ਔਰ ਉਹਨਾਂ ਦਾ ਇਹ ਕਹਿਣਾਗਾ ਕਿ ਵਿਧਾਨ ਸਭਾ ਦੇ speaker ਨੂੰ ਉਹ speaker ਹੁਣ ਨਹੀਂ ਮੰਨਦੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਪੰਜਾਬ ਵਿਧਾਨ ਸਭਾ।